ਸਤਿ ਸ਼੍ਰੀ ਅਕਾਲ ਵੀਰੋ, ਸਤਿ ਸ਼੍ਰੀ ਅਕਾਲ। ਮੇਰੀ ਫੇਸਬੁੱਕ ਤੇ ਮੇਰਾ YouTube channel ਦੇਖ ਰਹੇ ਮੇਰੇ ਸਾਰੇ ਦਰਸ਼ਕ, ਭੈਣ ਭਰਾ, ਵੀਰ, ਬਜ਼ੁਰਗ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਤਿਉਹਾਰਾਂ ਦੇ ਦਿਨ ਚੱਲ ਰਹੇ ਨੇ। ਪੰਜਾਬ ਦੇ ਵਿੱਚ ਘਟਨਾਵਾਂ ਵਾਪਰੀਆਂ। ਸਾਡਾ ਇੱਕ ਪੁੱਤਰ ਰਾਜਵੀਰ ਜਵੰਦਾ ਹਮੇਸ਼ਾ ਲਈ ਸਾਤੋਂ ਵਿਛੜ ਗਿਆ। ਇੱਕ ਖਲਾ ਦੇ ਵਿੱਚ ਗੂੰਜਦੀ ਹੋਈ ਆਵਾਜ਼, ਖਾਣਾ ਪੀਣਾ ਭੁੱਲ ਜਾਂਦੀਆਂ। ਬੜੇ ਸੋਹਣੇ ਗੀਤ, ਸੱਭਿਆਚਾਰਕ ਗੀਤਾਂ ਦਾ ਇੱਕ ਲੰਬੀ ਹੇਕ ਦਾ ਮਾਲਕ ਸਾਤੋਂ ਚਲਾ ਗਿਆ। ਸ੍ਰਿਸ਼ਟੀ ਦਾ ਨਿਯਮ ਹੈ, ਮੌਤ ਇੱਕ ਅਟੱਲ ਸੱਚਾਈ ਹੈ, ਪਤਾ ਨਹੀਂ ਕਦੋਂ ਆ ਜਾਣੀ, ਪਤਾ ਨਹੀਂ ਲੱਗਦਾ ਬੰਦੇ ਨੂੰ। ਜੋ ਕਰਤਾਰ ਕਰਦਾ ਇਹ ਵਧੀਆ ਕਰਦਾ, ਕੁਦਰਤ ਜੋ ਕਰਦੀ ਹੈ ਵਧੀਆ ਕਰਦੀ ਹੈ। ਕੁਦਰਤ ਦੇ ਨਾਲ ਗਿਲੇ ਕਰਨ ਵਾਲੇ ਤਾਂ ਅਸੀਂ ਕੌਣ ਹੁੰਦੇ? ਇਸ ਧਰਤੀ 'ਤੇ ਜਿਹੜੀ ਚੀਜ਼ ਪੈਦਾ ਹੋਈ ਹੈ ਫੁੱਟੇਗੀ। ਰਾਮ ਚਲਾ ਗਿਆ, ਰਾਵਣ ਚਲੇ ਗਏ, ਸਭ ਚਲੇ ਗਏ ਨੇ। ਦੇਵੀ ਦੇਵਤਿਆਂ ਨੂੰ ਵੀ ਇਸ ਧਰਤੀ ਨੂੰ ਛੱਡਣਾ ਪਿਆ ਏ, ਅਤੇ ਫਿਰ ਅਸੀਂ ਤਾਂ ਕਾਹਦੀ ਔਕਾਤ ਹੈ। ਸ਼ੁਕਰ ਕਰਿਆ ਕਰੋ ਸ਼ਾਮ ਨੂੰ ਸੌਣ ਤੋਂ ਪਹਿਲਾਂ, ਸਵੇਰੇ ਵੀ ਉੱਠ ਕੇ ਮਹਾਰਾਜ ਦਾ ਸ਼ੁਕਰ ਕਰਿਆ ਕਰੋ ਕਿ ਜਿੰਨੇ ਸਾਹ ਦਿੱਤੇ ਨੇ ਤੇਰਾ ਕੋਟਿਨ ਕੋਟਿਨ ਧੰਨਵਾਦ। ਪੈਸਿਆਂ ਦੇ ਨਾਲ ਸਾਹ ਨਹੀਂ ਖਰੀਦੇ ਜਾ ਸਕਦੇ। ਪੈਸਿਆਂ ਦੇ ਢੇਰ ਲਾ ਦਿਓ ਭਾਵੇਂ ਜਿੰਨੇ ਮਰਜ਼ੀ, ਦੇਖਿਆ ਹੈ ਤੁਸੀਂ ਭਾਵੇਂ ਹੋਸਪਿਟਲਾਂ ਦੇ ਅੱਗੇ ਗੱਡੀਆਂ ਦੀਆਂ ਗੱਡੀਆਂ ਨੋਟਾਂ ਦੀਆਂ ਢੇਰੀਆਂ ਕਰ ਦਿਓ, ਪਰ ਇੱਕ ਵੀ ਸਾਹ ਤੁਸੀਂ ਨਹੀਂ ਖਰੀਦ ਸਕਦੇ। ਇੰਨੇ ਅਨਮੋਲ ਬਖਸ਼ੇ ਨੇ ਗੁਰੂ ਮਹਾਰਾਜ ਨੇ। ਹੋਮਗਾਰਡ ਦੇ ਵੀਰੋ, ਤੁਹਾਨੂੰ ਮੇਰੀ ਬੇਨਤੀ ਹੈ ਅਤੇ ਤੁਹਾਡੇ ਲਈ ਵੀ ਥੋੜ੍ਹੀ ਮੈਂ ਦੱਸ ਦਿੰਦਾ। ਇੱਕ ਨਾ ਜਿਹੜੀ ਖਬਰ ਪਈ ਸੀ ਕਿਸੇ ਅਖਬਾਰ ਵਿੱਚ, ਪੰਜਾਬ ਕੇਸਰੀ 'ਚ ਚੌਵੀ ਤਰੀਕ ਨੂੰ, ਉਹ ਖਬਰ ਇਹ ਸੀ ਕਿ ਪੰਜਾਬ ਦੇ ਸਾਰੇ ਪੈਨਸ਼ਨਾਂ ਨੂੰ ਦਸ ਤਰੀਕ ਤੋਂ ਪਹਿਲਾਂ ਜੋ ਉਹਨਾਂ ਦਾ ਬਕਾਇਆ ਹੈ ਮਿਲ ਜਾਏਗਾ। ਅਤੇ ਉਹਦੇ ਵਿੱਚ ਤੁਸੀਂ ਆਉਂਦੇ ਹੋ ਜਾਂ ਨਹੀਂ ਆਉਂਦੇ ਹੋ, ਕਿਉਂਕਿ ਤੁਹਾਡੇ ਕਈ ਅਫਸਰ ਬਦਲ ਚੁੱਕੇ ਨੇ। ਮੈਂ ਗਿਆ ਸੀ, ਥੋੜ੍ਹੀ ਪ੍ਰੋਬਲਮ ਹੋ ਗਈ ਸੀ, ਥੋੜ੍ਹੀ ਬਹੁਤੀ ਜਾਣਕਾਰੀ ਜੋ ਮਿਲੀ ਆ ਉਹਦੇ ਵਿੱਚ ਅਜੇ ਤੱਕ ਕੁਛ ਇਸ ਤਰ੍ਹਾਂ ਦਾ ਮੈਨੂੰ ਨਜ਼ਰ ਨਹੀਂ ਆਇਆ। ਅਤੇ ਬਾਕੀ ਮੈਂ ਤੁਹਾਡੇ ਲਈ ਦੁਆਵਾਂ ਮੰਗ ਸਕਦਾ, ਹੋਰ ਮੈਂ ਹਾਜ਼ਰੀ ਲਵਾ ਸਕਦਾ, ਤੁਹਾਡੇ ਅਫਸਰਾਂ ਕੋਲ ਜਾ ਕੇ ਉਹਨਾਂ ਨੂੰ ਯਾਦ ਕਰਾ ਸਕਦਾ ਕਿ ਕੁਝ ਨਾ ਕੁਝ ਇਹਨਾਂ ਦਾ ਹੋਣਾ ਚਾਹੀਦਾ ਹੈ। ਤੁਹਾਡੀ ਫਰੀ ਖਬਰ ਲਵਾ ਸਕਦਾ ਮੁਫਤ ਵਿੱਚ, ਅਤੇ ਜਿੱਥੇ ਤੁਹਾਨੂੰ ਮੇਰੀ ਜ਼ਰੂਰਤ ਹੋਏਗੀ ਉੱਥੇ ਅੱਗੇ ਵੀ ਪਹੁੰਚਦਾ, ਮੈਂ ਪਹੁੰਚ ਸਕਦਾ, ਮੈਂ ਇੰਨਾ ਕੁ ਕਰ ਸਕਦਾ। ਬਜ਼ੁਰਗ ਨੇ, ਹੋਰ ਮੇਰਾ ਤੁਹਾਡੀ ਰਾਜਨੀਤੀ ਗੱਲ ਜਾਂ ਤੁਹਾਡੀਆਂ ਜਥੇਬੰਦੀਆਂ ਨਾਲ ਜਾਂ ਉਹਨਾਂ ਦੇ ਵਿਚਾਰਾਂ ਨਾਲ ਸਹਿਮਤ ਹੋਣਾ ਇਹ ਕੋਈ ਜ਼ਰੂਰੀ ਨਹੀਂ ਹੈ। ਤੁਹਾਡੇ ਆਪਣੇ ਸੁਭਾਅ ਨੇ, ਮੇਰਾ ਇੱਕ ਆਪਣਾ ਸੁਭਾਅ ਏ। ਮੈਂ ਜਿਸ ਨਾਲ ਵੀ ਕੋਈ ਮਦਦ ਕਰਦਾ ਏ, ਮੈਂ ਇਸੇ ਤਰ੍ਹਾਂ ਭਾਵੇਂ ਪੱਤਰਕਾਰੀ 'ਚ ਕਰਾਂ, ਭਾਵੇਂ ਚੰਡੀਗੜ੍ਹ ਜਾਵਾਂ, ਭਾਵੇਂ ਕਿਤੇ ਜਾਵਾਂ, ਮੈਂ ਇਸੇ ਤਰ੍ਹਾਂ ਕਰਦਾ। This is my nature. ਪਰਮਾਤਮਾ ਨੇ ਬੜਾ ਵਧੀਆ ਬਖਸ਼ਿਸ਼ ਕੀਤੀ ਆ ਸਾਡੇ 'ਤੇ। ਤਿਉਹਾਰਾਂ ਦੇ ਦਿਨ ਚੱਲ ਚੱਲ ਰਹੇ ਨੇ, ਮੈਨੂੰ ਪਤਾ ਹੈ ਘਰਾਂ ਦੀ ਸਥਿਤੀ ਕੀ ਹੁੰਦੀ ਹੈ। ਮਠਿਆਈਆਂ, ਮੱਥੇ ਟੇਕਣੇ ਹੈ ਨਾ, ਆਪਣੇ ਆਪਣੇ ਗੁਰੂ ਪੀਰਾਂ ਕੋਲ ਜਾਣਾ, ਗੁਰਦੁਆਰਾ ਸਾਹਿਬ ਜਾਣਾ, ਆਪਣੇ ਆਪਣੇ ਵੱਡੇ ਵਡੇਰਿਆਂ ਨੂੰ ਮੰਨਣਾ, ਇਹ ਇੱਕ ਰੀਤ ਚਲੀ ਆ ਰਹੀ ਹੈ। ਇਹ ਆਪਾਂ ਨੂੰ ਨਿਭਾਉਣੀ ਪੈਣੀ ਹੈ ਜਦੋਂ ਤੱਕ ਸਾਹ ਨੇ। ਰੀਤਾਂ ਉਦੋਂ ਤੱਕ ਹੀ ਹੈ, ਜਦੋਂ ਸਾਹ ਖਤਮ ਹੋ ਗਏ ਉਦੋਂ ਇਹ ਰੀਤਾਂ ਵੀ ਨਹੀਂ ਚੱਲਦੀਆਂ। ਅਤੇ ਪੈਸਾ ਜ਼ਰੂਰੀ ਹੈ ਇਹਨਾਂ ਚੀਜ਼ਾਂ ਨੂੰ ਕਰਨ ਵਾਸਤੇ। ਅਤੇ ਇਹ ਮੈਨੂੰ ਜਿਹੜੇ ਰਿਟਾਇਰ ਹੋ ਗਏ ਨੇ ਮੁਲਾਜ਼ਮ, ਮੈਂ ਦੱਸਿਆ ਸੀ ਤੁਹਾਡੇ ਇੱਕ ਅਫਸਰ ਸਾਹਿਬਾਨ ਨੂੰ ਕਿ ਜਿਹੜੇ ਮ ਰਿਟਾਇਰ ਹੋ ਗਏ ਨੇ ਮੁਲਾਜ਼ਮ, ਅਤੇ ਉਹਨਾਂ ਦੇ ਲਈ ਇਸ ਚੀਜ਼ ਨੂੰ ਕਰਨਾ ਬੜਾ ਮੁਸ਼ਕਿਲ ਹੈ। ਬਾਜ਼ਾਰ ਵਿੱਚੋਂ ਮਠਿਆਈਆਂ ਦੇ ਰੇਟ ਕੀ ਨੇ, ਮੋਮਬੱਤੀਆਂ ਦੇ ਰੇਟ ਕੀ ਨੇ, ਤੇਲ ਦੇ ਰੇਟ ਕੀ ਨੇ, ਦੋ ਦੋ ਸੌ ਰੁਪਏ, ਡੇਢ ਸੌ ਰੁਪਏ, ਇੱਕ ਸੌ ਅੱਸੀ ਰੁਪਏ, ਅਤੇ ਇਹ ਤੁਹਾਡੇ ਲਈ ਮੁਸ਼ਕਿਲ ਹੈ। ਮੈਂ ਉਹਨਾਂ ਨੂੰ ਯਾਦ ਕਰਾਉਂਦਾ, ਮੈਂ ਐਗਜ਼ੈਂਪਲ ਦੇ ਨਾਲ ਉਹਨਾਂ ਨੂੰ ਸਾਰੀਆਂ ਜਿਹੜੀਆਂ ਹੁੰਦੀਆਂ ਨੇ ਸਥਿਤੀਆਂ ਉਹਨਾਂ ਤੋਂ ਜਾਣੂ ਕਰਵਾਉਣਾ, ਪਰ ਮੈਂ ਕੀ ਕਰ ਸਕਦਾ, ਇਹ ਤੁਸੀਂ ਮੈਨੂੰ ਕਮੈਂਟ ਕਰਕੇ ਦੱਸ ਦਿਓ। ਪੱਤਰਕਾਰੀ ਹੈਗੀ ਹੈ, ਜਦੋਂ ਤੱਕ ਜਾਨ ਹੈ, ਮੈਂ ਜਦੋਂ ਵੀ ਚੰਡੀਗੜ੍ਹ ਜਾਂਦਾ ਮੈਂ ਯਾਦ ਕਰਾ ਦਿਆ ਕਰਾਂਗਾ, ਮਿਲ ਆਇਆ ਕਰਾਂਗਾ, ਉਹਨਾਂ ਨੂੰ ਬੇਨਤੀ ਕਰ ਦਿਆ ਕਰਾਂਗਾ ਨਿਮਰਤਾ ਸਹਿਤ। ਅਤੇ ਇਹ ਆਪਾਂ ਕਰ ਸਕਦੇ ਹਾਂ। ਤੁਹਾਡਾ ਕੀ ਹੋਣਾ ਜਾਂ ਕੀ ਨਹੀਂ ਹੋਣਾ, ਇਹ ਸਮੇਂ ਤੋਂ ਪਹਿਲਾਂ ਕਹਿਣ ਵਾਲੀ ਗੱਲ ਹੈ। ਬਾਕੀ ਧੰਨਵਾਦ ਹੈ, ਤੁਸੀਂ ਕਮੈਂਟ ਕਰਦੇ ਹੋ। ਮਿਸਿਜ ਦੇ ਜਨਮ ਦਿਨ 'ਤੇ ਵੀ ਤੁਸੀਂ ਕਾਫੀ ਮੈਨੂੰ ਉਹ ਕੀਤਾ ਹੈ, ਹੱਲਾਸ਼ੇਰੀ ਦਿੱਤੀ ਹੈ, ਵਧਾਈਆਂ ਦਿੱਤੀਆਂ ਨੇ। ਧੰਨਵਾਦ ਸਾਰੇ ਵੀਰਾਂ ਦਾ, ਧੰਨਵਾਦ ਹੋਮਗਾਰਡ ਦੇ ਵੀਰਾਂ ਦਾ ਧੰਨਵਾਦ। ਹੋਰ ਵੀ ਜਿਹੜੇ ਜੁੜੇ ਹੋਏ ਨੇ ਫੇਸਬੁੱਕ 'ਤੇ ਵੀ ਪੰਜਾਹ ਸੱਠ ਹਜ਼ਾਰ ਜੁੜੇ ਹੋਏ ਨੇ, ਪ੍ਰਾਈਮ ਉਹਦੇ 'ਤੇ ਸੱਤ ਲੱਖ ਜੁੜੇ ਹੋਏ ਨੇ। ਅਤੇ ਮੈਂ ਤਹਿ ਦਿਲੋਂ ਤੋਂ ਧੰਨਵਾਦ ਹੈ। ਹਰ ਚੀਜ਼ ਦੇ ਅੱਗੇ ਨਿਮਰਤਾ ਦੇ ਨਾਲ ਪੇਸ਼ ਆਉਣਾ ਇਹ ਇੱਕ ਵਧੀਆ ਗੱਲ ਹੁੰਦੀ ਹੈ। ਕਿਸੇ ਦੇ ਨਾਲ ਨਿਮਰਤਾ ਦੇ ਨਾਲ ਪੇਸ਼ ਆਉਣ ਦੇ ਨਾਲ ਕਈ ਵਾਰ ਪਰਮਾਤਮਾ ਦੀ ਵੀ ਪ੍ਰਾਪਤੀ ਹੋ ਜਾਂਦੀ ਹੈ। ਅਤੇ ਸੋ ਇਹ ਤੁਹਾਡੇ ਨਾਲ ਗੱਲਾਂ ਕਰਨੀਆਂ ਸਨ, ਤੁਹਾਡਾ ਧੰਨਵਾਦ ਹੈ। ਜੇ ਕੋਈ ਸੂਚਨਾ ਆਏਗੀ ਤਾਂ ਮੈਨੂੰ ਇੱਕ ਵੀਰ ਜੀ ਨੇ ਭੇਜੀ ਸੀ, ਉਹ ਸੂਚਨਾ ਮੈਂ ਦੱਸੀ ਹੈ ਪੰਜਾਬ ਕੇਸਰੀ ਦੀ, ਮੈਂ ਜਿਹਨੂੰ ਚਾਹੀਦੀ ਉਹੀ ਲੈ ਲਿਓ। ਅਤੇ ਉਹਦੇ ਵਿੱਚ ਪੰਜਾਬ ਹੋਮਗਾਰਡ ਦੇ ਮਹਿਕਮੇ ਦਾ ਜ਼ਿਕਰ ਨਹੀਂ ਹੈਗਾ, ਉਹਦੇ ਵਿੱਚ ਇਹ ਜ਼ਿਕਰ ਹੈ ਕਿ ਪੰਜਾਬ ਦੇ ਜਿੰਨੇ ਵੀ ਕਰਮਚਾਰੀ ਨੇ, ਪੰਜਾਬ ਸਰਕਾਰ ਦੇ ਜਿੰਨੇ ਵੀ ਕਰਮਚਾਰੀ ਨੇ, ਉਹਨਾਂ ਦਾ ਜੋ ਬਕਾਇਆ ਫੰਡ ਬਣਦਾ ਹੈ ਚਾਰ ਕਿਸ਼ਤਾਂ ਦੇ ਵਿੱਚ ਦਸ ਤਰੀਕ ਤੋਂ ਪਹਿਲਾਂ ਪਹਿਲਾਂ ਪਾਇਆ ਜਾਵੇ। ਇਹਦੇ ਵਿੱਚ ਤੁਹਾਡਾ ਮਹਿਕਮਾ ਹੈ ਜਾਂ ਨਹੀਂ ਹੈ, ਇਹ ਇੱਕ ਬਾਅਦ ਵਾਲੀ ਗੱਲ ਹੈ, ਉਹ ਪੰਜਾਬ ਸਰਕਾਰ ਦੇ ਮੁਲਾਜ਼ਮਾਂ ਲਈ ਹੈ। ਅਤੇ ਤੁਸੀਂ ਆਪ ਵੀ ਥੋੜ੍ਹਾ ਕਰ ਲਿਆ ਕਰੋ। ਮੈਨੂੰ ਉੱਥੋਂ ਇਸ ਤਰ੍ਹਾਂ ਦੀ ਕੋਈ ਸੂਚਨਾ ਨਹੀਂ ਨਿਕਲ ਕੇ ਆਈ ਕਿ ਤੁਹਾਡਾ ਕੋਈ, ਕਿਉਂਕਿ ਮੈਂ ਲੇਟ ਹੋ ਗਿਆ। ਪਹਿਲਾਂ ਤਾਂ ਮੈਨੂੰ ਇੱਕ ਵੀਰ ਜੀ ਨੇ ਫੋਨ ਕਰਿਆ ਕਿ ਹਰਵਿੰਦਰ ਜੀ ਅਸੀਂ ਕੋਈ ਨਹੀਂ ਕੁਛ ਕਰ ਦਿੰਦੇ ਹਾਂ, ਅਤੇ ਉਸ ਵੀਰ ਨੇ ਫਿਰ ਫੋਨ ਨਹੀਂ ਚੁੱਕਿਆ। ਮੈਂ ਚੱਲਿਆ ਹੀ ਇੱਥੋਂ ਸਾਢੇ ਦਸ ਹੈ ਅਤੇ ਜਾਂਦੇ ਜਾਂਦੇ ਉੱਥੇ ਬਾਰਾਂ ਵੱਜ ਗਏ ਸੀ। ਫਿਰ ਵੀ ਚਲੋ ਬਸ ਬਹੁਤੀਆਂ ਬੇਨਤੀਆਂ ਨਹੀਂ, ਮੈਂ ਥੋੜ੍ਹਾ ਜਿਹਾ ਕਲੋਜ਼ ਹੋ ਜਾਂਦਾ। ਜਿਸ ਕਿਸੇ ਵੀਰ ਨੇ ਕੋਈ ਹੋਰ ਕੋਈ ਸਤਿ ਸ਼੍ਰੀ ਅਕਾਲ ਕਰਨੀ ਹੋਵੇ ਜਾਂ ਕੋਈ ਸੇਵਾ ਮੈਥੋਂ ਬੁਲਾਉਣਾ ਹੋਵੇ, ਕੋਈ ਖਬਰ ਲਵਾਉਣੀ ਹੋਵੇ ਜਾਂ ਕੋਈ ਹੋਰ ਸੇਵਾ ਲੈਣੀ ਹੋਵੇ, ਮੇਰੇ ਤੋਂ ਗੱਲਬਾਤ ਕਰਨੀ ਹੋਵੇ, ਜੇ ਮੇਰਾ ਸੁਭਾਅ ਚੰਗਾ ਲੱਗਦਾ ਜਾਂ ਆਦਤ ਚੰਗੀ ਲੱਗਦੀ ਆ ਤਾਂ ਮੇਰੇ ਨਾਲ ਗੱਲਬਾਤ ਕਰ ਸਕਦਾ ਏ। ਆਪਾਂ ਸਿੱਖ ਧਰਮ ਦੇ ਵਿੱਚ ਇੱਕ ਅਰਦਾਸ ਕਰਦੇ ਹਾਂ, ਇੱਕ ਓੰਕਾਰ ਤੋਂ ਲੈ ਕੇ ਨਾਨਕ ਨਾਮ ਚੜ੍ਹਦੀ ਕਲਾ ਤੱਕ। ਹਿੰਦੂ ਵੀਰ ਵੀ ਨੇ, ਉਹ ਵੀ ਅਰਦਾਸ ਕਰਦੇ ਨੇ, ਸ਼ਾਇਦ ਮੁਸਲਮਾਨ ਭਰਾ ਵੀ ਹੋਣਗੇ, ਹੋਮਗਾਰਡ 'ਚ ਵੀ ਹੋਣਗੇ, ਸਾਰੇ ਧਰਮਾਂ ਦੇ ਲੋਕ ਹੋਣਗੇ, ਈਸਾਈ ਵੀ ਹੋਣਗੇ। ਤੋ ਅਰਦਾਸ ਜਿਹੜੀ ਹੁੰਦੀ ਹੈ, ਸ਼ਕਤੀ ਹੁੰਦੀ ਹੈ ਅਰਦਾਸ ਦੇ ਵਿੱਚ। ਕਈ ਵਾਰ ਸੂਲੀ ਤੋਂ ਸੂਲ ਬਣਾ ਦਿੰਦੀ ਹੈ, ਸਮਰੱਥਾ ਰੱਖਦੀ ਹੈ। ਅਤੇ ਹੋਣਾ ਤਾਂ ਉਹੀ ਕੁਝ ਹੈ ਜੋ ਕੁਦਰਤ ਨੂੰ ਮਨਜ਼ੂਰ ਹੈ, ਜੋ ਲਿਖਿਆ ਹੋਇਆ ਹੈ ਉਹੀ ਹੋਣਾ ਹੈ। ਜੇ ਤੁਹਾਡੇ ਬਕਾਏ ਮਿਲਣੇ ਨੇ ਤਾਂ ਮਿਲਣਗੇ, ਪੈਨਸ਼ਨਾਂ ਲੱਗਣੀਆਂ ਤਾਂ ਲੱਗਣਗੀਆਂ, ਨਹੀਂ ਕੁਝ ਮਿਲਣਾ, ਨਹੀਂ ਕੁਝ ਲੱਗਣਾ। ਅਤੇ ਇਹ ਤਾਂ ਫਿਰ ਅੱਠ ਦਸ ਸਾਲ ਤੋਂ ਤੁਸੀਂ ਦੇਖ ਰਹੇ ਹੋ। ਮੈਂ ਕਲੋਜ਼ ਹੋ ਜਾਂਦਾ, ਮੈਂ ਆਪਣੇ ਸ਼ਬਦਾਂ ਨੂੰ ਥੋੜ੍ਹਾ ਸੰਕੋਚ ਕਰ ਲੈਂਦਾ ਬੋਲਣ ਲੱਗਿਆ। ਜੋ ਕੁਝ ਹੋ ਰਿਹਾ ਹੈ ਉਹ ਤਾਂ ਹੋ ਹੀ ਰਿਹਾ ਹੈ। ਇਕੱਠੇ ਹੋ ਕੇ ਹੰਭਲਾ ਮਾਰ ਲਓਗੇ ਕੋਈ ਤਾਂ ਉਮੀਦ ਹੈਗੀ ਵੀ ਸਰਕਾਰਾਂ ਦੀ ਨੀਂਦ ਖੁੱਲ੍ਹ ਜਾਏਗੀ। ਸਰਕਾਰ ਦਾ ਵੀ ਸਮਾਂ ਥੋੜ੍ਹਾ ਹੀ ਰਹਿ ਗਿਆ ਅਤੇ ਦੋ ਹਜ਼ਾਰ ਅਠਾਰਾਂ ਤੋਂ ਦੇਖ ਲਓ ਹੁਣ ਵੀਹ ਅਤੇ ਪੱਚੀ, ਸੱਤ ਅੱਠ ਸਾਲ ਇਹ ਹੋ ਗਏ ਨੇ ਤੁਹਾਡੇ ਨਾਲ ਸੰਘਰਸ਼ ਕਰਦਿਆਂ ਨੂੰ, ਗੱਲਬਾਤ ਕਰਦਿਆਂ ਨੂੰ, ਤੁਹਾਡਾ ਹਾਲ ਚਾਲ ਪੁੱਛਦਿਆਂ ਨੂੰ। ਅਤੇ ਫਿਰ ਗੱਲਬਾਤ ਕਰਾਂਗੇ ਤੁਹਾਡੇ ਨਾਲ। ਤਿਉਹਾਰ ਵਧੀਆ ਬੀਤਣ ਤੁਹਾਡੇ। ਪਰ ਮੈਨੂੰ ਪਤਾ ਏ ਘਰਾਂ ਦੀ ਗਰੀਬੀ। ਇੱਕ ਵੀਰ ਜੀ ਫੋਨ ਕਰਦੇ ਨੇ, ਕਾਫੀ ਵੀਲ ਚੇਅਰ 'ਤੇ ਨੇ ਅਤੇ ਔਖਾ ਹੋ ਜਾਂਦਾ ਹੈ। ਜੇਬ ਵਿੱਚ ਜਦੋਂ ਬਟੂਆ ਖਾਲੀ ਹੁੰਦਾ ਹੈ ਅਤੇ ਫਿਰ ਬੱਚਿਆਂ ਦੇ ਮੂੰਹ ਵੱਲ ਦੇਖਣਾ ਅਤੇ ਫਿਰ ਬਾਜ਼ਾਰ ਤੋਂ ਕੋਈ ਚੀਜ਼ ਨਹੀਂ ਲੈ ਕੇ ਆਉਣੀ, ਇੱਕ ਸ਼ਰਮਨਾਕ ਜਿਹੀ ਗੱਲ ਹੁੰਦੀ ਹੈ। ਉਮਰਾਂ ਗਵਾ ਦਿੱਤੀਆਂ ਆਪਾਂ ਨੇ ਸੇਵਾ ਕਰਦਿਆਂ, ਕਦੇ ਸਰਕਾਰਾਂ ਦੀ, ਕਦੇ ਲੀਡਰਾਂ ਦੀ, ਕਦੇ ਕਿਸੇ ਦੀ, ਕਦੇ ਕਿਸੇ ਦੀ, ਕਦੇ ਮਿਲਿਆ ਤਾਂ ਕੁਝ ਨਹੀਂ। ਅਤੇ ਇੰਨੀਆਂ ਕੁ ਬੇਨਤੀਆਂ ਸਨ। ਮੈਂ ਗੁਰੂ ਮਹਾਰਾਜ ਦੇ ਅੱਗੇ ਤਹਿ ਦਿਲ ਤੋਂ, ਸੱਚੇ ਪਾਤਸ਼ਾਹ ਗੁਰੂ ਨਾਨਕ ਪਾਤਸ਼ਾਹ, ਗੁਰੂ ਰਾਮਦਾਸ ਪਾਤਸ਼ਾਹ, ਜਿਹਦੇ ਦਰ ਤੋਂ ਅਸੀਂ ਆਏ, ਮੈਂ ਬੇਨਤੀ ਕਰਦਾ ਕਿ ਬਹੁਤ ਜਲਦੀ, ਬਹੁਤ ਹੀ ਜਲਦੀ ਤੁਹਾਡੀ ਬੇਨਤੀ ਰਾਮਦਾਸ ਪਾਤਸ਼ਾਹ ਦੇ ਦਰ 'ਤੇ ਪ੍ਰਵਾਨ ਹੋਵੇ ਅਤੇ ਤੁਸੀਂ ਆਪਣੇ ਘਰਾਂ ਦੇ ਵਿੱਚ ਵਧੀਆ ਤਰੀਕੇ ਦੇ ਨਾਲ ਦੀਵਾਲੀ, ਜੋ ਵੀ ਤਿਉਹਾਰ ਆਉਣੇ ਨੇ, ਚੱਕਰੇ ਵਗੈਰਾ ਵਧੀਆ ਤਰੀਕੇ ਦੇ ਨਾਲ ਮਨਾਓ। ਮੈਂ ਇਹ ਅਰਦਾਸ ਕਰਦਾ ਹਾਂ ਗੁਰੂ ਗ੍ਰੰਥ ਸਾਹਿਬ ਦੇ ਅੱਗੇ। ਬਾਕੀ ਪੰਜਾਬ ਦੇ ਵਿੱਚ ਜਿਹੜੀਆਂ ਘਟਨਾਵਾਂ ਵਾਪਰੀਆਂ ਨੇ ਉਹਦੇ 'ਤੇ ਗਹਿਰਾ ਦੁੱਖ ਹੈ। ਨਹੀਂ ਹੋਣਾ ਚਾਹੀਦਾ ਸੀ, ਰਾਜਵੀਰ ਨੂੰ ਨਹੀਂ ਜਾਣਾ ਚਾਹੀਦਾ ਸੀ, ਜਵਾਨੀ ਵਿੱਚ ਪੁੱਤ ਦਾ ਤੁਰ ਜਾਣਾ। ਜੰਮੂ ਕਸ਼ਮੀਰ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀਆਂ ਬੇਅਦਬੀਆਂ ਹੋਈਆਂ ਨੇ, ਨਹੀਂ ਹੋਣਾ ਚਾਹੀਦਾ ਸੀ। ਜਦੋਂ ਅਸੀਂ ਗੁਰੂ ਨੂੰ ਟਿੱਚ ਗਣਨ ਲੱਗ ਜਾਂਦੇ, ਅਸੀਂ ਸਮਝਦੇ ਵੀ ਗੁਰੂ ਤਾਂ ਕੁਛ ਹੈ ਹੀ ਨਹੀਂ, ਅਸੀਂ ਹੈ।
ਅਤੇ ਇਹ ਤਾਂ ਸ਼ੁਕਰ ਕਰੋ ਕਿ ਪਰਮਾਤਮਾ ਨੇ ਜਿਹੜੀ ਮੌਤ ਹੈ ਉਹਦਾ ਨਹੀਂ ਭੇਤ ਦੱਸਿਆ ਬੰਦੇ ਨੂੰ। ਜੇ ਪਰਮ ਬੰਦੇ ਨੂੰ ਪਤਾ ਹੋਵੇ ਨਾ ਵੀ ਫਲਾਣੇ ਦਿਨ ਮੌਤ ਆਉਣੀ, ਤਾਂ ਬੰਦਾ ਤਾਂ ਫਿਰ ਸਿਆਣੇ ਹੀ ਨਾ ਕਿਸੇ ਨੂੰ। ਸੋ ਵੀਰੋ, ਮੌਤ ਦੀ ਤਲਵਾਰ ਸਦਾ ਇਸ ਸਿਰ 'ਤੇ ਲਟਕਦੀ ਹੈ, ਉਹਨੇ ਕਦੋਂ ਸਿਰ 'ਤੇ ਆ ਕੇ ਡਿੱਗ ਪੈਣਾ ਕੁਛ ਨਹੀਂ ਪਤਾ। ਜਿੰਨਾ ਜ਼ਿੰਦਗੀ 'ਚ ਹੋ ਸਕਦਾ ਕਿਸੇ ਦਾ ਭਲਾ ਕਰੋ, ਨਿਮਰਤਾ ਰੱਖੋ। ਬਾਕੀ ਜਿਹੜਾ ਬੁਰਾ ਕਰਦਾ ਹੈ, ਇਹ ਵੀ ਨਹੀਂ ਹੈਗੀ ਵੀ ਕੋਈ ਸਾਡਾ ਬੁਰਾ ਕਰੀ ਜਾਵੇ ਅਤੇ ਅਸੀਂ ਚੁੱਪ ਰਹੀਏ, ਕਿਉਂਕਿ ਬਹੁਤੀ ਦੇਰ ਇਹ ਵੀ ਨਹੀਂ ਜਰਿਆ ਜਾਂਦਾ। ਸੋ ਇਹ ਬੇਨਤੀਆਂ ਸਨ, ਅਰਦਾਸ ਕਰਿਆ ਕਰੋ, ਗੁਰੂ ਮਹਾਰਾਜ ਕਰੇਗਾ ਕਿਰਪਾ ਸਾਰਿਆਂ 'ਤੇ। ਸਾਰੇ ਵੀਰ ਖੁਸ਼ ਰਹੋ, ਬੀ ਹੈਪੀ ਘਰਾਂ ਦੇ ਵਿੱਚ ਬੱਚਿਆਂ ਦੇ ਨਾਲ, ਅਤੇ ਇਸ ਜ਼ਿੰਦਗੀ ਦਾ ਜਿੰਨੇ ਕੁ ਸਾਹ ਮਿਲੇ ਨੇ ਪੂਰੀ ਤਰ੍ਹਾਂ ਆਪਣੇ ਟੌਰ ਦੇ ਨਾਲ ਪਰਮਾਤਮਾ ਦੇ ਚਰਨਾਂ ਦੇ ਵਿੱਚ ਗੁਜ਼ਾਰੋ। ਇੰਨੀਆਂ ਕੁ ਬੇਨਤੀਆਂ ਸਨ। ਮੈਂ ਤੁਹਾਡਾ ਦੋਸਤ ਹਰਵਿੰਦਰ, ਸਤਿ ਸ਼੍ਰੀ ਅਕਾਲ।